ਕਦੇ ਗੁਰੂਆਂ ਦੇ, ਕਦੇ ਪੀਰਾਂ ਦੇ, ਕਦੇ ਸਿੱਧਾਂ ਦੇ, ਕਦੇ ਨਾਥਾਂ ਦੇ, ਕਦੇ ਜਤੀਆਂ ਦੇ, ਕਦੇ ਸਤੀਆਂ ਦੇ, ਕਦੇ ਕੀਤੇ ਦਾਨ ਅਨਾਥਾਂ ਦੇ। ਉਹ ਇੱਕ ਤਾਂ ਤੇਰਾ ਯਕੀਨ ਟਿਕਿਆ ਕਦੇ ਉੱਥੇ ਕਦੇ ਇੱਥੇ, ਫਿਰ ਕਹਿੰਦਾ ਮੇਰਾ ਕੁਝ ਨਹੀਂ ਬਣਿਆ ਐਵੇਂ ਮੱਥੇ ਟੇਕੇ। ਮੱਥਾ ਟੇਕਣਾ ਨਾ ਆਵੇ ਤੇ ਫਕੀਰ ਕੀ ਕਰੇ, ਤੈਨੂੰ ਮੰਗਣਾ ਨਾ ਆਵੇ ਤੇ ਗੁਰੂ ਪੀਰ ਕੀ ਕਰੇ। ਗੱਲ ਏਦਾਂ ਹੀ ਹੈ ਨਾ, ਕਿਉਂਕਿ ਜਦੋਂ ਸਾਡਾ ਕੋਈ ਕੰਮ ਨਹੀਂ ਬਣਦਾ ਅਸੀਂ ਮਿੰਟ 'ਚ ਕਹਿ ਦਿੰਨੇ ਬਾਬਾ ਤੂੰ ਸਾਡਾ ਹੈ ਹੀ ਨਹੀਂ। ਉਹ ਯਾਰ ਜਿਹਨੇ ਜਨਮ ਦਿੱਤਾ, ਜਿਹੜਾ ਤੈਨੂੰ ਰੋਟੀ ਦੇ ਰਿਹਾ, ਉਹ ਕਿਉਂ ਨਹੀਂ ਹੈਗਾ ਤੇਰੇ ਨਾਲ? ਗੱਲ ਸਾਰੀ ਮੰਗਣ ਦੀ ਹੈ, ਨੀਅਤ ਦੀ ਹੈ। ਨੀਤਾਂ ਨਾਲ ਮੁਰਾਦਾਂ ਮੇਰਾ ਸਾਈਂ ਕਹਿੰਦਾ ਏ। ਕਿਉਂਕਿ ਇਸੇ ਦਰਬਾਰ ਦੇ ਵਿੱਚ ਜਾਂਦੇ ਹਾਂ ਅਸੀਂ, ਸਾਡੇ ਕੋਲ ਰੁਪਈਆ 150 ਹੁੰਦਾ, ਅਸੀਂ 150 ਦੇ ਕੇ ਉਹਦੇ ਤੋਂ ਲੱਖਾਂ ਦੀਆਂ ਚੀਜ਼ਾਂ ਮੰਗਦੇ, ਉਹਨੂੰ ਅਹਿਸਾਨ ਕਰਦੇ ਵੀ ਬਾਪੂ ਆਹ ਚੱਕ ਤੇਰਾ 100 ਰੁਪਈਆ ਚੜਾਤਾ, ਸਾਡਾ ਆਹ ਕੰਮ ਕਰ ਦੇ। ਕਹਿੰਦਾ ਮੱਥਾ ਟੇਕਦਾ ਕਿ ਰੱਬ ਤੇ ਅਹਿਸਾਨ ਕਰਦਾ, ਸਾਰੇ ਦੁਨੀਆ ਦੇ ਦਾਨੀ ਨੂੰ ਕੀ ਦਾਨ ਕਰਦਾ। ਮੱਥਾ ਟੇਕਦਾ ਕਿ ਰੱਬ ਤੇ ਅਹਿਸਾਨ ਕਰਦਾ, ਸਾਰੇ ਦੁਨੀਆ ਦੇ ਦਾਨੀ ਨੂੰ ਕੀ ਦਾਨ ਕਰਦਾ। ਘਰ ਜੋਤਸ਼ੀ ਬੁਲਾਏ, ਰਾਹੂ ਕੇਤੂ ਵੀ ਬਿਠਾਏ, ਪੂਜਾ ਪਾਠ ਵੀ ਕਰਾਏ, ਤਕਦੀਰ ਕੀ ਕਰੇ। ਉਹ ਤੈਨੂੰ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ। ਗੱਲ ਮੰਗਣ ਦੀ ਹੈ। ਕੀ ਕਹਿੰਦਾ? ਜੇ ਤੇਰਾ ਉਹ ਕੁਝ ਨਹੀਂ ਲੱਗਦਾ ਤੂੰ ਕੀ ਉਹ ਤੋਂ ਲੈਣਾ, ਉਹ ਜੇ ਤੇਰਾ ਕੁਝ ਲੱਗਦਾ ਨਹੀਂ ਤੈਨੂੰ ਸਭ ਨੂੰ ਦੱਸਣਾ ਪੈਣਾ। ਨੀ ਉਹ ਤੇਰਾ, ਆਓ ਜੀ, ਟੰਗਣਾ ਨਾ ਰੰਗਣਾ ਨਾ ਰੰਗਣਾ ਨਾ ਰੰਗਣਾ। ਜੈ ਹੋ। ਜੇ ਤੇਰਾ ਉਹ ਕੁਝ ਨਹੀਂ ਲੱਗਦਾ ਤੂੰ ਕੀ ਉਹ ਤੋਂ ਲੈਣਾ, ਜੇ ਤੇਰਾ ਉਹ ਕੁਝ ਨਹੀਂ ਲੱਗਦਾ
ਤੂੰ ਕੀ ਉਹ ਤੋਂ ਲੈਣਾ,
ਜੇ ਤੇਰਾ ਉਹ ਕੁਝ ਨਹੀਂ ਲੱਗਦਾ ਤੂੰ ਕੀ ਉਹ ਤੋਂ ਲੈਣਾ,
ਕੁਝ ਨਹੀਂ ਲੱਗਦਾ ਤੂੰ ਕੀ ਉਹ ਤੋਂ ਲੈਣਾ,
ਜੇ ਤੇਰਾ ਕੁਝ ਲੱਗਦਾ ਨਹੀਂ ਤੈਨੂੰ ਸਭ ਨੂੰ ਦੱਸਣਾ ਪੈਣਾ। ਉਹ ਤੇਰਾ, ਉਹ ਤੇਰਾ, ਉਹ ਤੇਰਾ ਕੀ ਲੱਗਦਾ, ਕੀ ਲੱਗਦਾ ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਉਹ ਤੇਰਾ ਕੀ ਲੱਗਦਾ ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਆ ਜਾ। ਜਗ ਤੋਂ ਚੋਰੀ।